ਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਚੌਵਾਂ ਜਥੇਬੰਦੀਆਂ ਨੇ ਬਹੁਤ ਵੱਡਾ ਐਲਾਨ ਕਰ ਦਿੱਤਾ ਗਿਆ ਹੈ, ਜੋ ਕਿ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ ਕਿ ਪੱਚੀ ਤਰੀਕ ਨੂੰ ਜਿਹੜੀਆਂ ਗੰਨੇ ਦੀਆਂ ਮਿੱਲਾਂ ਚਾਲੂ ਹੋ ਜਾਣਗੀਆਂ। ਸੋ ਅਜੇ ਤੱਕ ਕੋਈ ਵੀ ਗੰਨੇ ਦੀ ਸਪਲਾਈ ਦੀ ਪਰਚੀ ਅਜੇ ਤੱਕ ਨਹੀਂ ਕਿਸਾਨਾਂ ਤੱਕ ਪਹੁੰਚੀ। ਕੁਝ ਛੱਬੀ ਤਰੀਕ ਨੂੰ ਨੈਸ਼ਨਲ ਹਾਈਵੇ ਮੁਕੇਰੀਆਂ ਦਿੱਲੀ ਟੂ ਜੰਮੂ ਵਾਲਾ ਹਾਈਵੇ ਜਿਹੜਾ ਆ ਉਹ ਬੰਦ ਕਰ ਦਿੱਤਾ ਜਾਊਗਾ। ਕਿਸਾਨਾਂ ਵੱਲੋਂ ਇੱਕ ਵੱਡਾ ਜਿਹੜਾ ਆ ਫੈਸਲਾ ਲੈ ਲਿਆ ਗਿਆ ਹੈ। ਇੱਥੇ ਬਹੁਤ ਵੱਡੇ ਲੈਵਲ ਤੇ ਜਿਹੜੀਆਂ ਜਥੇਬੰਦੀਆਂ ਨੇ ਭੈਣੀ ਮੀਆਂ ਖਾਂ ਦੇ ਵਿੱਚ ਮੀਟਿੰਗ ਕੀਤੀ ਆ। ਸੋ ਕੀ ਕੁਝ ਕਹਿ ਰਹੇ ਨੇ ਜਥੇਬੰਦੀ ਅ, ਜਥੇਬੰਦੀਆਂ ਦੇ ਪ੍ਰਧਾਨ ਸਾਹਿਬਾਨ, ਆਓ ਕਰਦੇ ਹਾਂ ਗੱਲਬਾਤ।
ਉਹ ਬੁੱਢਾ ਬੰਦਾ ਵਧੀਆ ਫੀਲ ਕਰਦਾ।
ਉਹ ਨਹੀਂ।
ਨਹੀਂ, ਠੀਕ ਹੈ।
ਨਾਲ ਬੈਠੇ ਹੀ ਆ।
ਤੁਹਾਡੇ ਨਾਲ ਹੀ ਹੈ।
ਹਾਂਜੀ ਪ੍ਰਧਾਨ ਜੀ, ਅੱਜ ਭੈਣੀ ਮੀਆਂ ਖਾਂ ਵਿਖੇ ਚਾਰ ਜਥੇਬੰਦੀਆਂ ਦੀ ਬਹੁਤ ਵੱਡੀ ਮੀਟਿੰਗ ਹੋਈ ਹੈ, ਕੀ ਫੈਸਲੇ ਇਹਦੇ ਵਿੱਚ ਇਹਦੇ ਲਏ ਗਏ ਨੇ ਅੱਜ?
ਦੇਖੋ ਜੀ, ਅੱਜ ਚਾਰ ਜਥੇਬੰਦੀਆਂ ਦੀ ਸਾਂਝੀ ਇੱਕ ਮੀਟਿੰਗ ਹੋਈ ਆ, ਜਿਹਦੇ ਵਿੱਚ ਸਾਡੇ ਮੋਹਤਬਰ ਸੱਜਣ ਜਿਹੜੇ ਆ ਪਹੁੰਚੇ ਆ ਤੇ ਜਥੇਬੰਦੀਆਂ ਦੇ ਆਗੂ ਪਹੁੰਚੇ ਆ। ਉਹਦੇ ਵਿੱਚ ਜਿਹੜੀਆਂ ਮਿੱਲਾਂ ਚੱਲਣ ਦੀ ਦੇਰੀ ਆ, ਉਹਦੇ ਸੰਬੰਧੀ ਖੁੱਲ੍ਹ ਕੇ ਵਿਚਾਰਾਂ ਹੋਈਆਂ ਆ। ਪੰਜਾਬ ਸਰਕਾਰ ਨੇ ਇਹ ਐਲਾਨ ਕਰ ਦਿੱਤਾ ਸੀਗਾ ਕਿ ਪੱਚੀ ਤਰੀਕ ਨੂੰ ਜਿਹੜੀਆਂ ਵਾ ਫੈਕਟਰੀਆਂ ਆ, ਸ਼ੂਗਰ ਫੈਕਟਰੀਆਂ, ਉਹ ਚੱਲਣਗੀਆਂ। ਪਰ ਅਫਸੋਸ ਦੀ ਗੱਲ ਆ ਕਿ ਅਜੇ ਤੱਕ ਮਿੱਲਾਂ ਚੱਲਣ ਦੀ ਕੋਈ ਸੰਭਾਵਨਾ ਨਹੀਂ ਹੈ। ਕਿਸਾਨਾਂ ਦੇ ਨਾਲ ਧੋਖਾ ਕੀਤਾ ਗਿਆ ਹੈ। ਇਹ ਸਾਰੇ ਮਸਲਿਆਂ ਨੂੰ ਲੈ ਕੇ ਸਾਰਿਆਂ ਦੀ ਸਾਂਝੀ ਜਿਹੜੀ ਇਹ ਮੀਟਿੰਗ ਆ, ਉਹਦੇ ਵਿੱਚ ਅ, ਇਹ ਫੈਸਲਾ ਲਿਆ ਗਿਆ ਆ ਗੰਨਾ ਵਿਕਾਸ ਕਮੇਟੀ ਵੱਲੋਂ ਕਿ ਛੱਬੀ ਅ, ਨਵੰਬਰ ਨੂੰ ਮੁਕੇਰੀਆਂ ਵਿਖੇ ਧਰਨਾ ਦਿੱਤਾ ਜਾਊਗਾ। ਸਾਡਾ ਸਾਰਿਆਂ ਦਾ ਇਸ ਬੜੀ ਖੁੱਲ੍ਹੀ ਵਿਚਾਰ ਹੋਈ ਕਿ ਸਾਡਾ ਮਕਸਦ ਕਿਸੇ ਨੂੰ ਤੰਗ ਪਰੇਸ਼ਾਨ ਕਰਨਾ ਨਹੀਂ, ਪਰ ਸਰਕਾਰ ਜਿਹੜੀ ਆ ਉਹ ਕਿਸੇ ਵੀ ਗੱਲ ਕਰਕੇ ਉਹਦੇ ਤੋਂ ਭੱਜ ਜਾਂਦੀ ਹੈ। ਇਸ ਕਰਕੇ ਅਸੀਂ ਇਹ ਪ੍ਰੋਗਰਾਮ ਬਣਾਇਆ ਕਿ ਛੱਬੀ ਤਰੀਕ ਨੂੰ ਵੱਡੇ ਪੱਧਰ ਤੇ ਧਰਨਾ ਦਿੱਤਾ ਜਾਊਗਾ। ਔਰ ਮੇਰੀ ਸਾਰੇ ਬਾਕੀ ਵੀ ਜਿਹੜੇ ਵੀ ਗੰਨਾ ਕਾਸ਼ਤਕਾਰ ਸਾਰੇ ਭਰਾ ਆ ਜਿਹੜੇ ਇਲਾਕੇ ਦੇ, ਹੁਸ਼ਿਆਰਪੁਰ ਦੇ ਜਿਵੇਂ ਗੰਨਾ ਬੀਜਿਆ ਜਾਂਦਾ ਆ, ਸਾਡੇ ਇੱਧਰ ਗੁਰਦਾਸਪੁਰ ਚ ਬੀਜਿਆ ਜਾਂਦਾ ਆ, ਸਾਰੇ ਗੰਨਾ ਕਾਸ਼ਤਕਾਰ ਵੀਰਾਂ ਨੂੰ ਤੇ ਹੋਰ ਜਿਹੜੀਆਂ ਸ- ਹਮ ਖਿਆਲੀ ਜਥੇਬੰਦੀਆਂ ਆ, ਉਹਨਾਂ ਨੂੰ ਬੇਨਤੀ ਆ ਕਿ ਸਾਰੇ ਇਸ ਧਰਨੇ ਵਿੱਚ ਵੱਧ ਚੜ੍ਹ ਕੇ ਪਹੁੰਚੋ, ਤਾਂ ਕਿ ਜਿਹੜੀ ਆਪਣੀ ਗੱਲ ਜਿਹੜੀ ਆ ਸਰਕਾਰ ਸਾਹਮਣੇ ਤਕੜੇ ਤਰੀਕੇ ਦੇ ਨਾਲ ਰੱਖੀ ਜਾਵੇ ਔਰ ਆਪਣੀ ਗੱਲ ਮਨਾਈ ਜਾਵੇ।
ਇਹ ਧਰਨਾ ਮਿੱਲ ਦੇ ਅੱਗੇ ਦਿੱਤਾ ਜਾਊਗਾ ਕਿ ਜਾਂ ਮੇਨ ਨੈਸ਼ਨਲ ਹਾਈਵੇ ਬੰਦ ਕੀਤਾ ਜਾਊਗਾ?
ਨਹੀਂ ਜੀ, ਇਹ ਮੇਨ ਜਿਹੜਾ ਨੈਸ਼ਨਲ ਹਾਈਵੇ ਆ, ਉਹਦੇ ਤੇ ਸਾਡਾ ਧਰਨਾ ਹੋਊਗਾ ਔਰ ਉੱਥੇ ਫਿਰ ਜਿਵੇਂ ਜਿਵੇਂ ਵੀ ਅੱਗੇ ਮੀਟਿੰਗ ਤੇ ਚੱਲਣਗੀਆਂ, ਉਵੇਂ ਉਵੇਂ ਹੀ ਅਗਲਾ ਸਾਰਾ ਮ, ਜਾਣਕਾਰੀ ਦਿੱਤੀ ਜਾਊਗੀ।
ਹਾਂਜੀ ਪ੍ਰਧਾਨ ਜੀ, ਗੰਨੇ ਦੇ ਰੇਟ ਨੂੰ ਲੈ ਕੇ ਬਹੁਤ ਵਿਚਾਰ ਚਰਚਾਵਾਂ ਹੋਈਆਂ, ਕੀ ਫੈਸਲਾ ਇਹਦੇ ਵਿੱਚ ਲਿਆ ਜਾਏ ਕਿ ਕਿੰਨਾ ਰੇਟ ਜਿਹੜਾ ਇਸ ਦਾ ਤੈਅ ਜਿਹੜਾ ਮੁੱਲ ਹੋਣਾ ਚਾਹੀਦਾ ਇਸ ਦਾ?
ਅੱਜ ਜੀ ਗੰਨਾ ਵਿਕਾਸ ਕਮੇਟੀ ਪੰਜਾਬ ਦੀ ਜਿਹੜੀ ਮੀਟਿੰਗ ਹੈ, ਉਹ ਭੈਣੀ ਮੀਆਂ ਖਾਂ ਵਿਖੇ ਹੋਈ ਹੈ। ਉਹਦੇ ਵਿੱਚ ਬਹੁਤ ਸਾਰੇ ਮੁੱਦੇ ਜਿਹੜੇ ਗੰਨੇ ਦੇ ਨਾਲ ਸੰਬੰਧਿਤ ਉਹ ਵਿਚਾਰੇ ਗਏ ਨੇ, ਕਿਉਂਕਿ ਜਿਹੜੀ ਪੰਜਾਬ ਲੈਵਲ ਤੇ ਜਦੋਂ ਕੋਈ ਮੀਟਿੰਗ ਸਾਡੇ ਕਿਸਾਨ ਆਗੂਆਂ ਦੀ ਹੁੰਦੀ ਹੈ ਤਾਂ ਉਹਦੇ ਵਿੱਚ ਜਿਹੜਾ ਗੰਨੇ ਦਾ ਮੁੱਦਾ ਉਹ ਰੋਲ ਕੇ ਰੱਖ ਦਿੱਤਾ ਜਾਂਦਾ ਹੈ। ਤੇ ਪਰ ਕਿਉਂਕਿ ਜਿਹੜੇ ਗੰਨਾ ਬਾਨਵੇਂ ਪਰਸੈਂਟ ਜਿਹੜੀ ਹੈ ਸਾਡੀ ਪੰਜਾਬ ਦੀ ਧਰਤੀ, ਉਹਦੇ ਵਿੱਚ ਕਣਕ ਝੋਨਾ ਹੁੰਦਾ, ਅੱਠ ਪਰਸੈਂਟ ਤੇ ਉੱਥੇ ਸਿਰਫ ਗੰਨੇ ਦੀ ਖੇਤੀ ਹੁੰਦੀ ਹੈ, ਤੇ ਉਹਦੇ ਵਿੱਚ ਪੰਜਾਬ ਹੁਸ਼ਿਆਰਪੁਰ ਤੇ ਗੁਰਦਾਸਪੁਰ ਜਿਹੜਾ ਸੱਤਰ ਪਰਸੈਂਟ ਗੰਨਾ ਪੈਦਾ ਕਰਦਾ ਹੈ। ਇਸ ਕਰਕੇ ਇੱਥੇ ਜਿਹੜਾ ਅੱਜ ਉਹ ਵਿਕਾਸ ਕਮੇਟੀ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਜਿਹੜੇ ਛੱਬੀ ਤਰੀਕ ਨੂੰ ਅਸੀਂ ਜਿਹੜਾ ਅੰਦੋਲਨ ਕਰਨ ਜਾ ਰਹੇ ਹਾਂ, ਉਹਦੇ ਜਿਹੜੇ ਉਹਦੇ ਅੰਦੋਲਨ ਕਰਨ ਦਾ ਤਰੀਕਾ, ਸਮਾਂ, ਸਥਾਨ ਤੇ ਮੰਗਾਂ, ਉਹਦੇ ਉੱਤੇ ਜਿਹੜੀ ਆ ਉਹ ਵਿਚਾਰ ਕੀਤੀ ਗਈ ਹੈ ਕਿ ਗੰਨੇ ਦਾ ਰੇਟ ਜਿਹੜਾ ਉਹ ਘੱਟੋ ਘੱਟ ਚਾਰ ਸੌ ਸੱਤਰ ਰੁਪਈਏ ਜਿਹੜੀ ਉਹਦੀ ਪੇਮੈਂਟ ਹੈ, ਕਿਉਂਕਿ ਸਰਕਾਰ ਜਿਹੜੀ ਹਰ ਵਾਰੀ ਗੰਨੇ ਦੀ ਪੇਮੈਂਟ ਜਿਹੜੀ ਉਹ ਸਹੀ ਤਰੀਕੇ ਨਾਲ ਨਹੀਂ ਕਰਦੀ, ਉਹ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜਿਹੜੀ ਹੋਣੀ ਚਾਹੀਦੀ ਹੈ। ਤੇ ਜੋ ਨਹੀਂ ਤੇ ਸੁਪਰੀਮ ਕੋਰਟ ਦਾ ਜਿਹੜਾ ਰੂਲ ਹੈ ਕਿ ਉਹਨੂੰ ਜਿਹੜਾ ਉਤਲੇ ਪੰਦਰਾਂ ਦਿਨਾਂ ਤੋਂ ਉੱਪਰ ਜੇ ਹੋ ਜਾਂਦੀ ਹੈ ਪੇਮੈਂਟ ਤੇ ਉਹਨੂੰ ਜਿਹੜਾ ਵਿਆਜ ਸਮੇਤ ਉਹਦੀ ਪੇਮੈਂਟ ਮਿਲਣੀ ਚਾਹੀਦੀ ਹੈ। ਤੇ ਉਹਦੇ ਨਾਲ ਨਾਲ ਜਿਹੜਾ ਮਿੱਲਾਂ ਜਿਹੜੀ ਚੱਲਣੀਆਂ, ਉਹ ਸਰਕਾਰ ਨੇ ਝੂਠ ਬੋਲਿਆ ਸਾਡੇ ਨਾਲ, ਉਹਦੇ 'ਚ ਕਿਸਾਨਾਂ ਦੇ ਮਨਾਂ ਦੇ ਵਿੱਚ ਬੜਾ ਵੱਡਾ ਰੋਸ ਹੈ। ਤੇ ਪੰਜੀ ਤਰੀਕ ਨਾਲ ਦਿੱਤੀ ਸੀ, ਪੰਜੀ ਨੂੰ ਮਿੱਲਾਂ ਨਹੀਂ ਚੱਲ ਰਹੀਆਂ, ਕਿਉਂਕਿ ਜੇ ਪੰਜੀ ਨੂੰ ਮਿੱਲਾਂ ਚੱਲਣੀਆਂ ਤੇ ਪਰਚੀਆਂ ਕਿਸਾਨਾਂ ਦੀ ਜੇਬ ਵਿੱਚ ਹੋਣੀ ਚਾਹੀਦੀਆਂ ਸੀ, ਉਹ ਬਿਲਕੁਲ ਨਹੀਂ ਹੋਇਆ। ਇਸ ਕਰਕੇ ਛੱਬੀ ਤਰੀਕ ਨੂੰ ਆਪਾਂ ਜਿਹੜਾ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਬੈਠਾਂਗੇ, ਜਿਉਂ-ਜਿਉਂ ਅਗਲਾ ਗੰਨਾ ਵਿਕਾਸ ਕਮੇਟੀ ਜੋ ਫੈਸਲਾ ਕਰੇਗੀ ਉਹਦੇ ਅਨੁਸਾਰ ਅੰਦੋਲਨ ਨੂੰ ਵੱਡਾ ਕੀਤਾ ਜਾਵੇਗਾ। ਕੋਈ ਗੱਲ ਨਹੀਂ।
ਪ੍ਰਧਾਨ ਜੀ, ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਦਾ ਬਿਆਨ ਸੀਗਾ ਕਿ ਪੱਚੀ ਤਰੀਕ ਨੂੰ ਮਿੱਲਾਂ ਚਾਲੂ ਹੋ ਜਾਣਗੀਆਂ। ਸਾਡੀਆਂ ਆਪਣੇ ਗੰਨਾ ਮਿੱਲਾਂ ਨਾਲ ਵੀ ਗੱਲਬਾਤ ਹੋਈ ਸੀ, ਉਹ ਕਹਿੰਦੇ ਅਜੇ ਤੱਕ ਸਾਨੂੰ ਨੋਟੀਫਿਕੇਸ਼ਨ ਨਹੀਂ ਕੋਈ ਵੀ ਜਾਰੀ ਹੋਇਆ। ਇਸ ਦੇ ਉੱਤੇ ਕੀ ਫੈਸਲਾ ਲਿਆ ਗਿਆ ਅੱਜ?
ਸਭ ਤੋਂ ਵੱਡੀ ਤਰਾਸਦੀ ਦੀ ਗੱਲ ਇਹ ਆ ਬਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਸਾਡੀਆਂ ਜਥੇਬੰਦੀਆਂ ਦੀ ਮੀਟਿੰਗ ਹੋਈ ਸਪੈਸ਼ਲ ਇਸ ਕਰਕੇ ਵੀ ਗੰਨੇ ਦੀ ਜਿਹੜੀ ਗੱਲ ਹੈ ਉਹ ਕਦੀ ਵੀ ਸਾਡੀ ਜਿਹੜਾ ਸੁਣੀ ਨਹੀਂ ਗਈ, ਤੇ ਉਹਦੀ ਕਮੇਟੀ ਵੀ ਬਣ ਗਈ ਤੇ ਇੱਕੋ ਮੀਟਿੰਗ ਜਿਹੜੀ ਆ ਉਸ ਕਮੇਟੀ ਦੀ ਜਿਹੜੀ ਹੋਈ ਆ, ਦੁਬਾਰਾ ਸਰਕਾਰ ਨੇ ਜਿਹੜੀ ਆ ਸਾਡੀ ਨਾ ਤਾਂ ਗੱਲ ਸੁਣੀ ਆ ਤੇ ਨਾ ਸਾਡਾ ਜਿਹੜਾ ਪੱਖ ਹੀ ਕਿਸਾਨਾਂ ਦਾ ਸੁਣਿਆ ਗਿਆ। ਇਸੇ ਰੋਸ ਦੇ ਵਿੱਚ ਜਿਹੜਾ ਸਾਡੀਆਂ ਜਥੇਬੰਦੀਆਂ ਦੀ ਮੰਗ ਸੀਗੀ ਵੀ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਮਿੱਲਾਂ ਜਿਹੜੀਆਂ ਹਰ ਹਾਲਤ ਵਿੱਚ ਚੱਲ ਜਾਣੀਆਂ ਚਾਹੀਦੀਆਂ, ਪਰ ਲਗਭਗ ਇੱਕ ਮਹੀਨਾ ਜਿਹੜੀਆਂ ਮਿੱਲਾਂ ਉਹ ਲੇਟ ਨੇ, ਅਜੇ ਚੱਲਣ ਦੀ ਕੋਈ ਸੰਭਾਵਨਾ ਨਹੀਂ। ਤੇ ਤੁਰੰਤ ਪ੍ਰਭਾਵ ਦੇ ਨਾਲ ਕਿਸਾਨਾਂ ਨੇ ਇੱਕ ਮੀਟਿੰਗ ਜਿਹੜੀ ਹੰਗਾਮੀ ਮੀਟਿੰਗ ਇੱਥੇ ਭੈਣੀ ਮੀਆਂ ਖਾਂ ਕੀਤੀ ਆ, ਉਹਦੇ ਵੱਖ ਵੱਖ ਜਥੇਬੰਦੀਆਂ ਨੇ ਸਾਡੇ ਸਾਰੇ ਸੱਜਣ ਜਿਹੜੇ ਲੀਡਰ ਉਹ ਆਏ ਨੇ ਤੇ ਇਹ ਫੈਸਲਾ ਲਿਆ ਗਿਆ ਵੀ ਪੱਚੀ ਤਰੀਕ ਨੂੰ ਮਿੱਲ ਕੋਈ ਨਹੀਂ ਚੱਲਣੀ ਤੇ ਛੱਬੀ ਤਰੀਕ ਨੂੰ ਮੁਕੇਰੀਆਂ ਵਿਖੇ ਹਾਈਵੇ ਦੇ ਉੱਤੇ ਧਰਨਾ ਜਿਹੜਾ ਉਹ ਕਿਸਾਨ ਜਥੇਬੰਦੀਆਂ ਲਾਉਣ ਜਾ ਰਹੀਆਂ। ਮੇਰੀ ਬੇਨਤੀ ਆ ਸਰਕਾਰ ਨੂੰ ਵੀ ਕਿ ਸਾਡੀ ਇਹਨਾਂ ਕਿਸਾਨਾਂ ਦੀ ਗੱਲ ਸੁਣੇ, ਕਿਸਾਨਾਂ ਦੀ ਬਾਂਹ ਫੜੇ ਤੇ ਲੋਕਾਂ ਨੂੰ ਵੀ ਬੇਨਤੀ ਆ ਵੀ ਵੱਧ ਚੜ੍ਹ ਕੇ ਇਹਨਾਂ ਧਰਨਿਆਂ ਵਿੱਚ ਸ਼ਮੂਲੀਅਤ ਕਰੋ ਤਾਂ ਕਿ ਅਸੀਂ ਇਹ ਗੰਨੇ ਦੀ ਗੱਲ ਜਿਹੜੀ ਆ ਮੰਗ ਜਿਹੜੀ ਆ ਉਹ ਸਰਕਾਰ ਕੋਲ ਮਨਾ ਕੇ ਤੇ ਆਪਣੇ ਹੱਕ ਜਿਹੜੇ ਉਹ ਲਏ ਜਾ ਸਕਣ।
ਖਾਲਸਾ ਜੀ, ਕਿਸਾਨਾਂ ਦਾ ਝੋਨਾ ਬਹੁਤ ਵੱਡੇ ਪੈਮਾਨੇ ਤੇ ਕਿਸਾਨਾਂ ਦੇ ਨਾਲ ਲੁੱਟ ਹੋਈ ਆ। ਸੌ ਰੁਪਈਆ ਦੇ ਰਾ ਇੱਕ ਸੌ ਵੀਹ ਰੁਪਈਆ ਪੱਕਾ ਪਰਮਾਨੈਂਟ ਕੱਟ ਲੱਗਾ ਝੋਨੇ ਨੂੰ, ਔਰ ਕਈਆਂ ਦਾ ਚਾਰ ਚਾਰ ਸੌ ਰੁਪਏ ਤੱਕ ਵੀ ਲੱਗਾ। ਕੀ ਲੱਗਦਾ ਕਿਸਾਨ ਬਹੁਤ ਡਰੇ ਹੋਏ ਨੇ ਕਿ ਗੰਨੇ ਦਾ ਇਸ ਵਾਰ ਕੀ ਹਾਲ ਹੋਣ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੇਤੀਬਾੜੀ ਸੰਬੰਧੀ ਅੱਜ ਮੀਟਿੰਗ ਕੀਤੀ ਗਈ। ਮੁੱਖ ਕਾਰਨ ਗੰਨਾ।
ਗੰਨੇ ਦਾ ਚਲਾਉਣ ਦੇ ਵਾਸਤੇ ਜਿਹੜਾ ਹਰ ਵਾਰੀ ਸਾਨੂੰ ਸੰਘਰਸ਼ ਕਰਨਾ ਪੈਂਦਾ। ਮੈਂ ਤੇ ਸਰਕਾਰਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਜਿਹੜਾ ਗੰਨੇ ਦਾ ਰੇਟ ਤੇ ਚਲਾਉਣ ਬਾਰੇ ਸਾਨੂੰ ਸੰਘਰਸ਼ ਕਰਨਾ ਪੈਂਦਾ, ਇਹ ਨਾ ਕਰਨਾ ਪਏ। ਅਸਲ 'ਚ ਗੰਨੇ ਦਾ ਰੇਟ ਜਿਹੜਾ ਇਹ ਅਨਾਉਂਸ ਹੋਣਾ ਚਾਹੀਦਾ ਜਦੋਂ ਗੰਨੇ ਦੀ ਬਿਜਾਈ ਹੁੰਦੀ ਹੈ, ਤੇ ਮਿੱਲਾਂ ਚੱਲਣ ਦਾ ਪੱਕੀ ਡੇਟ ਚਾਹੀਦੀ ਆ ਹਰ ਸਾਲ ਕਿ ਦਸ ਤਰੀਕ ਨੂੰ, ਦਸ ਨਵੰਬਰ ਨੂੰ ਚੱਲ ਸਕਦੀਆਂ ਜਾਂ ਪੰਦਰਾਂ ਨੂੰ। ਪੰਦਰਾਂ ਤੋਂ ਲੇਟ ਮੇ ਫੈਕਟਰੀ ਨਹੀਂ ਜਾਣੀ ਚਾਹੀਦੀ। ਜਦੋਂ ਪੰਦਰਾਂ ਤੋਂ ਲੇਟ ਜਾਂਦੀ, ਕਿਸਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਤੇ ਜਾਣ ਬੁੱਝ ਕੇ ਸਰਕਾਰਾਂ ਦੀ ਨਾਕਾਮੀ ਕਰਕੇ, ਮਿੱਲਾਂ ਵਾਲਿਆਂ ਦੀ ਤਾਨਾਸ਼ਾਹੀ ਕਰਕੇ ਇਹ ਫੈਕਟਰੀਆਂ ਲੇਟ ਹੁੰਦੀਆਂ ਨੇ। ਦੂਜੀ ਗੱਲ ਕੀਤੀ ਤੁਸੀਂ ਝੋਨੇ ਦੀ। ਝੋਨਾ ਜਿਹੜਾ ਆ ਇਹ ਪੱਕਾ ਹੀ ਵੇਖੋ, ਸਤਾਰਾਂ ਮੋਇਸਚਰ ਦਾ ਸਾਡਾ ਰੇਟ ਆ ਤੇਈ ਸੌ ਵੀਹ ਰੁਪਈਏ, ਤੇ ਸਾਨੂੰ ਮਿਲਿਆ ਵਾ ਸਤਾਰਾਂ ਮੋਇਸਚਰ ਦਾ ਮਿਲਿਆ ਇੱਕੀ ਸੌ, ਸਾਢੇ ਇੱਕੀ ਸੌ। ਇਸ ਤੋਂ ਵੱਧ ਕਿਸੇ ਕਿਸਾਨ ਨੂੰ ਨਹੀਂ ਮਿਲਿਆ। ਸਰਕਾਰ ਦੇ ਕਾਗਜ਼ਾਂ 'ਚ, ਜੋ ਇਹਨਾਂ ਦੇ ਕਾਗਜ਼ ਆ ਉਹਨਾਂ 'ਚ ਤੇਈ ਸੌ ਵੀਹ ਆ, ਪਰ ਕਿਸਾਨ ਨੂੰ ਜਿਹੜਾ ਲੁੱਟਿਆ ਉਹਦਾ ਕਿਸਾਨ ਦਾ ਜਿਹੜਾ ਵਜਨ ਵਾ ਉਹ ਘੱਟ ਸੋ ਕਰਕੇ ਤੇ ਉਹਨੂੰ ਉਹਦੇ ਪੈਸੇ ਮਿਲੇ ਆ। ਬਹੁਤ ਜ਼ਿਆਦਾ ਝੋਨੇ ਦੇ ਡਰੇ ਹੋਏ, ਗੰਨੇ ਤੋਂ ਵੀ ਡਰਦੇ ਆ, ਪਰ ਇਹ ਗੰਨਾ ਜਿਹੜਾ ਇਹ ਘੱਟ ਰੇਟ ਤੇ ਨਹੀਂ ਵੇਚਾਂਗੇ। ਵੇਖੋ, ਚਾਰ ਸੌ ਸੱਤਰ ਸਾਡੀ ਖੇਤੀਬਾੜੀ ਵਿਭਾਗ ਦਾ ਕਹਿਣਾ ਆ ਕਿ ਚਾਰ ਸੌ ਸੱਤਰ ਰੁਪਏ ਤੁਹਾਡੀ ਲਾਗਤ ਮੁੱਲ ਆ, ਲਾਗਤ ਜਿਹੜਾ ਖਰਚਾ ਕਰ ਲੈਂਦੇ ਆ, ਤੇ ਚਾਰ ਸੌ ਸੱਤਰ ਦੀ ਬਜਾਏ ਅੱਜ ਦੀ ਡੇਟ ਵਿੱਚ ਤਿੰਨ ਸੌ ਇਕਾਨਵੇਂ ਰੁਪਏ ਮਿਲ ਰਿਹਾ ਸਾਨੂੰ। ਪਹਿਲਾਂ ਤੇ ਲਾਗਤ ਮੁੱਲ ਚੋਂ ਹੀ ਜਿਹੜਾ ਸਾਡਾ ਖਰਚਾ ਆ, ਉਹਦੇ ਚੋਂ ਹੀ ਸਾਡਾ ਕੁਇੰਟਲ ਪਿੱਛੇ ਅੱਸੀ ਰੁਪਏ ਤੇ ਸਾਡੇ ਉਹ ਮਾਰ ਲਏ, ਪ੍ਰੋਫਿਟ ਤੇ ਇਹਨਾਂ ਕੀ ਦੇਣਾ। ਸੋ ਬੇਨਤੀ ਹੈ ਕਿ ਇੱਕ ਤੇ ਸਾਡਾ ਫਸਲੀ ਚੱਕਰ ਚੋਂ ਅਸੀਂ ਨਿਕਲਦੇ ਹਾਂ ਜੇ ਗੰਨੇ ਦੀ ਖੇਤੀ ਕਰਦੇ ਹਾਂ, ਤੇ ਇਹਦੇ ਵੱਲ ਸਰਕਾਰ ਧਿਆਨ ਦੇਵੇ, ਡੇਟਾਂ ਹਰ ਸਾਲ ਦੀਆਂ ਫਿਕਸ ਕਰੇ ਕਿ ਆਹ ਪੰਦਰਾਂ ਨਵੰਬਰ ਤੋਂ ਲੇਟ ਕੋਈ ਵੀ ਫੈਕਟਰੀ ਨਹੀਂ ਚੱਲੂ। ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਦੱਸ ਦਿਆਂ, ਯੂਪੀ ਵਿੱਚ ਚਾਰ ਤਰੀਕ ਦੀਆਂ ਫੈਕਟਰੀਆਂ ਚੱਲ ਗਈਆਂ, ਤੇ ਸਾਡੇ ਕੀ ਗੱਲ, ਉੱਥੇ ਵੈਰਾਈਟੀ ਵੀ ਸਾਡੇ ਨਾਲੋਂ ਨਿਕੰਮੀ ਹੁੰਦੀ ਆ। ਸਾਡੀ ਅਰਲੀ ਵੈਰਾਈਟੀ ਬਹੁਤ ਜਿੱਚ ਅਕਤੂਬਰ ਮਹੀਨੇ ਵਿੱਚ ਪੱਕ ਜਾਂਦੀ ਆ। ਸੋ ਮੈਂ ਇਸ ਕਰਕੇ ਬੇਨਤੀ ਕਰਦਾ ਕਿ ਫੈਕਟਰੀਆਂ ਹਰ ਸਾਲ ਇੱਕ ਡੇਟ ਇਹਨਾਂ ਦੀ ਫਿਕਸ ਕਰ ਦਿੱਤੀ ਜਾਵੇ ਕਿ ਇਸ ਤੋਂ ਜਿਹੜੀ ਫੈਕਟਰੀ ਲੇਟ ਕਰਦੀ ਆ ਉਹਨੂੰ ਪੈਨਲਟੀ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।